ਬਸ ਚੰਦ ਸਕਿੰਟ।
ਇਸੇ ਲੜੀ ਦੇ ਵਿੱਚ ਸਾਡੇ ਵੱਲੋਂ ਅਚਨਚੇਤ ਚੈਕਿੰਗ ਉੱਥੇ ਕੀਤੀ ਗਈ ਸੀਗੀ। ਅਸੀਂ ਸੰਬੰਧਿਤ ਰਿਕਾਰਡ ਹਾਸਲ ਕੀਤਾ ਹੈ ਤੇ ਸਟੇਟਮੈਂਟਸ ਲਿਖੀਆਂ ਜਾ ਰਹੀਆਂ, ਜੋ ਓਵਰਆਲ ਹੈਗੀ ਆ ਪੜਤਾਲ ਹੈਗੀ ਆ, ਉਹ ਜਾਰੀ ਹੈ।
ਮਰੀਜ਼ ਨੇ, ਖਾਸ ਕਰਕੇ ਕੈਂਸਰ ਦੇ ਮਰੀਜ਼, ਬੜੇ ਉਹਨਾਂ ਨੂੰ ਡੈਲੀਕੇਟਲੀ ਰੱਖਣਾ ਪੈਂਦਾ। ਵੈਸੇ ਮਰੀਜ਼ਾਂ ਸਾਰਿਆਂ ਨੂੰ ਡੈਲੀਕੇਟਲੀ ਰੱਖਣਾ ਪੈਂਦਾ। ਤੇ ਮੈਂ ਲਾਸਟ ਟਾਈਮ ਜਦੋਂ ਆਇਆ ਸੀ, ਮੈਨੂੰ ਪਤਾ ਲੱਗਿਆ ਸੀ ਵੀ ਇੱਥੇ ਜਿਹੜੇ ਏਸੀ ਲੱਗੇ ਚੱਲਦੇ ਨਹੀਂ। ਤੇ ਫਿਰ ਉਹ ਮੈਂ ਤਾਂ ਕੀ, ਉਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਕਿਸੇ ਨੂੰ ਮਿੰਨਤ ਤਰਲਾ ਕੀਤਾ ਤੇ ਏਸੀ ਇੱਥੇ ਲੱਗੇ ਕੁਛ ਤੇ ਦੋ ਚਾਰ ਰਹਿੰਦੇ ਆ, ਹੋਰ ਵੀ ਲਵਾ ਦਿਆਂਗੇ ਔਰ ਬਿਲਕੁਲ ਇੱਥੇ ਜਿਹੜੀ ਨਾ ਸਾਡੇ ਮਰੀਜ਼ਾਂ ਨੂੰ ਤਕਲੀਫ ਨਹੀਂ ਆਉਣ ਦਿਆਂਗੇ।
ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੈਂਸਰ ਵਿਭਾਗ ਦੇ ਵਿੱਚ ਏਸੀਜ਼ ਲੱਗੇ ਹੋਏ ਨੇ ਪਰ ਚੱਲ ਨਹੀਂ ਰਹੇ, ਜਿਸ ਕਾਰਨ ਲੋਕਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਕਾਫੀ ਮੁਸ਼ਕਲਾਂ ਆ ਰਹੀਆਂ। ਏਸੀ ਨਾਨ ਵਰਕਿੰਗ ਸੀਗੇ, ਉਹਦੇ ਸੰਬੰਧੀ ਅਸੀਂ ਰਿਕਾਰਡ ਹਾਸਲ ਕੀਤਾ ਹੈਗਾ ਤੇ ਹਾਲੇ ਕਿਸੇ ਸਿੱਟੇ ਤੇ ਨਹੀਂ ਪਹੁੰਚੇ। ਜੋ ਫਾਈਨਲ ਰਿਪੋਰਟ ਬਣੇਗੀ ਤਾਂ ਜ਼ਰੂਰ ਸਾਂਝੀ ਕੀਤੀ ਜਾਊਗੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Baba Farid University of Health Sciences ਦੇ ਅਧੀਨ ਕੰਮ ਕਰ ਰਹੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਕੈਂਸਰ ਵਿਭਾਗ ਪਿਛਲੇ ਦਿਨੀ ਕਾਫੀ ਚਰਚਾ ਦੇ ਵਿੱਚ ਰਹੇ ਤੇ ਉੱਥੇ ਲੱਗੇ ਏਸੀ ਚੱਲਦੇ ਨਾ ਹੋਣ ਕਰਕੇ ਚਰਚਾ ਕੁਝ ਜ਼ਿਆਦਾ ਵੱਡੀ ਹੋ ਗਈ ਤੇ ਆਖਰ ਕੋਟਕਪੂਰਾ ਤੋਂ ਵਿਧਾਇਕ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਉੱਥੇ ਖੁਦ ਪਹੁੰਚੇ। ਉਹਨਾਂ ਨੇ ਵੀ ਉੱਥੋਂ ਦਾ ਹਾਲ ਦੇਖਿਆ ਤੇ ਮੰਨਿਆ ਕਿ ਉੱਥੇ ਹਾਲਾਤ ਖਰਾਬ ਸੀ। ਇਸ ਲਈ ਉਹਨਾਂ ਨੇ ਏਸੀ ਦਾ ਨਵਿਆਂ ਦਾ ਪ੍ਰਬੰਧ ਕਰਕੇ ਦਿੱਤਾ ਤਾਂ ਕਿ ਮਰੀਜ਼ਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਪਰ ਪ੍ਰਬੰਧਕਾਂ ਨੇ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਵੀ ਕੋਈ ਸੁਧਾਰ ਨਹੀਂ ਕੀਤਾ। ਜਿਹੜੇ ਏਸੀ ਦਿੱਤੇ ਆ ਸਿਰਫ ਉਹੀ ਚੱਲ ਰਹੇ ਆ ਤੇ ਹੁਣ ਪਤਾ ਲੱਗਾ ਹੈ ਕਿ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਜਾਂਚ ਸ਼ੁਰੂ ਕਰ ਦਿੱਤੀ ਆ। ਜਿਹੜਾ ਏਸੀਆਂ ਦਾ ਮਾਮਲਾ ਸੀ ਕਿ ਏਸੀ ਕਿਉਂ ਨਹੀਂ ਚੱਲਦੇ ਸੀ, ਇਸ ਸਾਰੇ ਮਾਮਲੇ ਦੀ Faridkot ਵਿਜੀਲੈਂਸ ਨੇ ਚੱਕਰ ਲਾ ਕੇ ਜਾਂਚ ਕੀਤੀ ਆ, ਦੇਖਿਆ ਤੇ ਹੁਣ ਉਹਦਾ ਸਾਰਾ ਰਿਕਾਰਡ ਆ ਉਹ ਤਲਬ ਕਰ ਲਿਆ। ਇਸ ਬਾਰੇ ਆਓ ਹੋਰ ਜਾਣਕਾਰੀ ਲੈਂਦੇ ਆ ਵਿਜੀਲੈਂਸ Faridkot ਦੇ ਇੰਸਪੈਕਟਰ ਸੰਦੀਪ ਸਿੰਘ ਤੋਂ, ਜਿਹੜੇ ਕਿ ਹਾਲ ਹੀ ਵਿੱਚ ਕੈਂਸਰ ਵਿਭਾਗ ਦਾ ਚੱਕਰ ਲਗਾ ਕੇ ਆਏ ਆ।
ਪਿਛਲੇ ਦਿਨੀ ਮੈਡੀਕਲ ਦੇ ਵਿੱਚ ਵੀ ਇੱਕ ਸਮੱਸਿਆ ਆਈ ਸੀ ਕੈਂਸਰ ਡਿਪਾਰਟਮੈਂਟ ਦੀ ਏਸੀਆਂ ਨੂੰ ਲੈ ਕੇ, ਉਸ ਵੀ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ?
ਹਾਂਜੀ, ਉੱਥੇ ਵੀ ਸਾਡੇ ਵੱਲੋਂ ਜਿਹੜੀ ਹੈ ਅਚਨਚੇਤ ਚੈਕਿੰਗ ਕੀਤੀ ਗਈ ਸੀ ਤੇ ਉਹਦਾ ਜਿਹੜੀ ਪੜਤਾਲ ਹੈਗੀ ਹਜੇ ਜਾਰੀ।
ਕਿਸ ਤਰ੍ਹਾਂ ਦੀ ਉਹਦੇ ਵਿੱਚ ਸਾਹਮਣੇ ਆਈ ਗੱਲਬਾਤ?
ਉਹ ਜੋ ਸ਼ਿਕਾਇਤ ਸੀਗੀ ਉਹ ਇਹ ਸੀ ਵੀ ਏਸੀਜ਼ ਲੱਗੇ ਹੋਏ ਨੇ ਹਸਪੀਟਲ ਦੇ ਵਿੱਚ ਪਰ ਚੱਲ ਨਹੀਂ ਰਹੇ। ਸੋ ਉਹਦੇ ਸੰਬੰਧੀ ਸਾਡੇ ਤੋਂ ਚੈਕਿੰਗ ਕੀਤੀ ਗਈ ਤੇ ਅਸੀਂ ਰਿਕਾਰਡ ਜਿਹੜਾ ਹੈਗਾ ਹਾਸਲ ਕੀਤਾ ਹੈ ਤੇ ਬਾਕੀ ਅਜੇ ਅੰਡਰ ਪ੍ਰੋਸੈਸ ਹੈਗੀ ਸਾਡੀ। ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੈਂਸਰ ਵਿਭਾਗ ਦੇ ਵਿੱਚ ਏਸੀਜ਼ ਲੱਗੇ ਹੋਏ ਨੇ ਪਰ ਚੱਲ ਨਹੀਂ ਰਹੇ, ਜਿਸ ਕਾਰਨ ਲੋਕਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਕਾਫੀ ਮੁਸ਼ਕਲਾਂ ਆ ਰਹੀਆਂ। ਇਸੇ ਲੜੀ ਦੇ ਵਿੱਚ ਸਾਡੇ ਵੱਲੋਂ ਅਚਨਚੇਤ ਚੈਕਿੰਗ ਉੱਥੇ ਕੀਤੀ ਗਈ ਸੀਗੀ। ਅਸੀਂ ਸੰਬੰਧਿਤ ਰਿਕਾਰਡ ਹਾਸਲ ਕੀਤਾ ਹੈ ਤੇ ਸਟੇਟਮੈਂਟਸ ਲਿਖੀਆਂ ਜਾ ਰਹੀਆਂ, ਜੋ ਓਵਰਆਲ ਹੈਗੀ ਆ ਪੜਤਾਲ ਹੈਗੀ ਆ, ਉਹ ਜਾਰੀ ਹੈ।
ਬਿਲਕੁਲ, ਕਿਸ ਤਰ੍ਹਾਂ ਦੀਆਂ ਕਮੀਆਂ ਪਾਈਆਂ ਗਈਆਂ? ਮਰੀਜ਼ ਪਰੇਸ਼ਾਨ ਸੀ, ਕਿੰਨੇ ਕੇਸੀ ਬੰਦ ਸੀ, ਕਿਸ ਤਰ੍ਹਾਂ ਦੀਆਂ ਕਮੀਆਂ ਜੋ ਤੁਸੀਂ ਉੱਥੇ ਗਏ ਤਾਂ ਪਾਈਆਂ ਗਈਆਂ ਸੀ?
ਹਾਂਜੀ, ਏਸੀ ਨਾਨ ਵਰਕਿੰਗ ਸੀਗੇ, ਉਹਦੇ ਸੰਬੰਧੀ ਅਸੀਂ ਰਿਕਾਰਡ ਹਾਸਲ ਕੀਤਾ ਹੈਗਾ ਤੇ ਹਾਲੇ ਕਿਸੇ ਸਿੱਟੇ ਤੇ ਨਹੀਂ ਪਹੁੰਚੇ। ਜੋ ਫਾਈਨਲ ਰਿਪੋਰਟ ਬਣੇਗੀ ਤਾਂ ਜ਼ਰੂਰ ਸਾਂਝੀ ਕੀਤੀ ਜਾਊਗੀ।
ਬਿਲਕੁਲ, ਰਿਕਾਰਡ ਦੀ ਗੱਲ ਕੀਤੀ, ਉਹ ਰਿਕਾਰਡ ਕੋਆਪਰੇਟ ਕਰ ਰਹੇ ਨੇ, ਰਿਕਾਰਡ ਦੇ ਰਹੇ ਨੇ ਕਿ ਨਹੀਂ ਦੇ ਰਹੇ, ਇਹ ਵੱਡਾ ਸਵਾਲ ਹੈ ਕਿ ਰਿਕਾਰਡ ਮਿਲੇਗਾ ਫਿਰ ਰਿਪੋਰਟ ਹੋਏਗੀ।
ਕੋਆਪਰੇਟ ਕੀਤਾ ਜਾ ਰਿਹਾ ਜੀ, ਰਿਕਾਰਡ ਅਸੀਂ ਲੈ ਰਹੇ ਹਾਂ ਜੋ ਵੀ ਸਾਨੂੰ ਚਾਹੀਦਾ ਹੁੰਦਾ ਤੇ ਅੰਡਰ ਪ੍ਰੋਸੈਸ ਵਾਲੇ ਹੈਗੇ ਸਾਡੀ ਪੜਤਾਲ ਜੋ।
ਮਰੀਜ਼ ਨੇ, ਖਾਸ ਕਰਕੇ ਕੈਂਸਰ ਦੇ ਮਰੀਜ਼, ਬੜੇ ਉਹਨਾਂ ਨੂੰ ਡੈਲੀਕੇਟਲੀ ਰੱਖਣਾ ਪੈਂਦਾ। ਵੈਸੇ ਮਰੀਜ਼ਾਂ ਸਾਰਿਆਂ ਨੂੰ ਡੈਲੀਕੇਟਲੀ ਰੱਖਣਾ ਪੈਂਦਾ। ਤੇ ਮੈਂ ਲਾਸਟ ਟਾਈਮ ਜਦੋਂ ਆਇਆ ਸੀ, ਮੈਨੂੰ ਪਤਾ ਲੱਗਿਆ ਸੀ ਵੀ ਇੱਥੇ ਜਿਹੜੇ ਏਸੀ ਲੱਗੇ ਚੱਲਦੇ ਨਹੀਂ। ਤੇ ਫਿਰ ਉਹ ਮੈਂ ਤਾਂ ਕੀ, ਉਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਕਿਸੇ ਨੂੰ ਮਿੰਨਤ ਤਰਲਾ ਕੀਤਾ ਤੇ ਏਸੀ ਇੱਥੇ ਲੱਗੇ ਕੁਛ ਤੇ ਦੋ ਚਾਰ ਰਹਿੰਦੇ ਆ, ਹੋਰ ਵੀ ਲਵਾ ਦਿਆਂਗੇ ਔਰ ਬਿਲਕੁਲ ਇੱਥੇ ਜਿਹੜੀ ਨਾ ਸਾਡੇ ਮਰੀਜ਼ਾਂ ਨੂੰ ਤਕਲੀਫ ਨਹੀਂ ਆਉਣ ਦਿਆਂਗੇ।
ਸਰ, ਕੁੱਲ ਕਿੰਨੀ ਸੀ ਰਿਕੁਆਇਰਡ ਸੀ ਔਰ ਕਿੰਨੀ ਹੁਣ ਤੁਹਾਡੇ ਵੱਲੋਂ ਜਿਹੜੇ?
ਇੱਥੇ ਤਾਂ 8 ਕਹਿੰਦੇ ਸੀ, ਲੇਕਿਨ ਮੈਨੂੰ ਇਹ ਲੱਗਦਾ ਵੀ ਇੱਥੇ ਜ਼ਿਆਦਾ ਲੱਗਣੇ। ਪਹਿਲਾਂ 8 ਲੱਗੇ ਸੀ ਤੇ ਇੱਥੇ ਜ਼ਿਆਦਾ ਲਾਵਾਂਗੇ। ਇੱਥੇ 6 ਲੱਗ ਗਏ ਆ ਤੇ ਮੈਨੂੰ ਲੱਗਦਾ ਤਿੰਨਾਂ ਦੀ ਹੋਰ ਰਿਕੁਆਇਰਮੈਂਟ ਹੈ, ਤਿੰਨ ਇੱਥੇ ਹੋਰ ਕਰਾਂਗੇ। ਹੋਰ ਵੀ ਜੇ ਕਿਤੇ ਹੋਊਗੀ ਆਪਾਂ ਪੂਰਾ ਕਰਾਵਾਂਗੇ।
ਸਰ, ਜਿਹੜੇ ਇੱਥੇ ਮਰੀਜ਼
ਇਸੇ ਲੜੀ ਦੇ ਵਿੱਚ ਸਾਡੇ।